ਨਵੀਂ ਸਵੇਰ, ਨਵਾਂ ਦਿਨ। Good morning from Howling. ਰਾਤ ਹੋ ਗਿਆ ਸੀ ਹਨੇਰਾ। ਹਾਊਲਿੰਗ ਕਮਰਾ ਕੁਮਰਾ ਚੰਗਾ ਮਿਲ ਗਿਆ, ਰੋਟੀ ਪਾਣੀ ਵੀ ਵਧੀਆ ਮਿਲਿਆ। ਤੇ ਹੁਣ ਸਵੇਰੇ ਉੱਠ ਕੇ ਰੈਡੀ ਹੋ ਗਏ। ਟਾਈਮ ਲਗਭਗ 6:30 ਦਾ ਤੇ ਮੀਂਹ ਜਿਉਂ ਦਾ ਤਿਉਂ ਉਵੇਂ ਹੀ ਪਈ ਜਾਂਦਾ ਹੈ ਮੀਂਹ ਪੂਰਾ ਤੇ ਹੈ ਗਿਣਮਿਣ ਹੁਣ, ਪਰ ਐਂ ਫੇਰ ਤੁਰਨਾ ਪਊ, ਕਿਉਂਕਿ ਸਾਨੂੰ ਇਹ ਹੈ ਵੀ ਜਿੰਨਾ ਛੇਤੀ ਅਰੁਣਾਚਲ ਕ੍ਰਾਸ ਕਰੀਏ ਤੇ ਅੱਗੇ ਜਾ ਕੇ ਮੀਂਹ ਘਟੇ, ਬੰਦ ਹੋਵੇ, ਧੁੱਪ ਧੱਪ ਮਿਲੇ ਮਾੜੀ ਮੋਟੀ। ਤੇ ਯੋਧੇ ਵੀ ਇੱਧਰ ਕਰੀ ਜਾਂਦੇ ਆ ਰੈਡੀ। ਆਪਣਾ ਘੋੜਾ ਰੈਡੀ ਹੈ ਤੇ ਹੋਟਲ ਵਾਲੇ ਲੇਡੀ ਚਲਾਉਂਦੀਆਂ ਚੰਗੀਆਂ, ਵਧੀਆ ਵਿਚਾਰੀਆਂ ਨੇ ਰੋਟੀ ਪਾਣੀ ਬਣਾ ਕੇ ਦਿੱਤਾ। ਪਰ ਇੱਕ ਗੱਲ ਹੈ ਵੀ ਇੱਥੇ ਨਾਨ ਵੈਜ ਨਾ ਖਾਓ ਤਾਂ ਚੰਗਾ ਹੈ। ਇਹਨਾਂ ਦਾ ਬਣਾਉਣ ਦਾ ਤਰੀਕਾ ਸਭ ਕੁਝ ਵੱਖਰਾ ਹੀ ਹੈ। ਬਾਕੀ ਠੀਕ ਸੀ। ਤੇ ਚੱਲਦੇ ਹਾਂ ਹੁਣ ਆਪਾਂ ਇੱਕ ਨਵੇਂ ਸਫ਼ਰ ਤੇ। 5 ਕਿਲੋਮੀਟਰ ਅੱਗੇ ਆਏ ਆ ਤੇ ਆਹ ਸਾਹਮਣੇ ਝਰਨੇ ਹੋਰੀ ਵਹਿ ਰਹੇ ਆ। ਐਨੇ ਡਿਸਪਲਿਨ ਚ ਬਿਲਕੁਲ ਐ ਟਿਕਾ ਕੇ ਅਲੱਗ-ਅਲੱਗ ਰਾਹ ਬਣਾ ਕੇ ਆ ਰਿਹਾ ਤੇ ਬਹੁਤ ਸੋਹਣਾ ਦ੍ਰਿਸ਼ ਪੇਸ਼ ਕਰ ਰਿਹਾ। ਦੁਕਾਨਾਂ ਵਾਲਿਆਂ ਨਾਲ ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਆ ਇੱਕ ਭੈਣ ਟੱਕਰੀ ਹੈ, ਇਹਦੇ ਕੋਲੇ ਹੈ ਸਮਾਨ, ਚਾਹ ਚੂ ਬਣਾ ਕੇ ਆਂਡੇ ਉਂਡੇ ਉਬਾਲ ਕੇ ਖਵਾਊਗੀ। ਤੇ ਇਦੂੰ ਪਹਿਲਾਂ ਵਾਲੇ ਤਾਂ ਦੁਕਾਨ ਦੇ ਵਿੱਚ ਉੱਠਦੇ ਵੀ ਨਹੀਂ, ਪਿੱਛੇ ਅੰਦਰ ਹਨੇਰੇ 'ਚ ਬੈਠੇ ਹੀ ਸਿਰ ਜਿਹਾ ਮਾਰ ਦਿੰਦੇ ਆ। ਕਿਵੇਂ ਮਾਰ ਦਿੰਦੇ ਆ ਬਾਬੂ? ਕੁਛ ਨਹੀਂ ਮਿਲੇਗਾ, ਕੁਛ ਨਹੀਂ ਮਿਲੇਗਾ। ਬਸ ਇੰਨਾ ਹੀ ਲਫ਼ਜ਼ ਕਹਿਣਾ ਆਉਂਦਾ ਉਹਨਾਂ ਨੂੰ, ਓਨਾ ਹੀ ਕਹਿ ਛੱਡਦੇ ਆ ਉਹ।
ਓਏ ਹੋਏ ਹੋਏ, इधर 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 लगा, इधर लगाओ साथ में।
ਕਈ ਵਾਰੀ ਨਾ ਵੈਸੇ ਹੀ ਭੁਲੇਖਾ ਜਿਹਾ ਲੱਗ ਜਾਂਦਾ ਬੰਦਿਆਂ ਨੂੰ। ਅਸੀਂ ਦੋ ਜਣੇ ਪਹਿਲਾਂ ਆਏ ਸੀਗੇ ਤੇ ਉਹਨੂੰ ਕਿਹਾ ਵੀ ਆਠ ਚਾਏ 12 ਅੰਡੇ। ਉਹ ਕਹਿੰਦੀ, "ਕਿਤਨੇ? ਦੋ ਚਾਏ?" ਮੈਂ ਕਿਹਾ, "ਨਹੀਂ ਵੀ ਆਠ।" ਕਿਵੇਂ ਪੁੱਛਿਆ ਸੀ ਉਹਨੇ, ਅਚੰਭਤ ਹੋ ਗਏ। ਬਾਬੂ ਸਾਹਿਬ, ਮਾੜਾ ਜਿਹਾ ਐਕਸਪਲੇਨ ਕਰਿਓ।
आठ चाय? नहीं, नहीं, है। ਕਹਿੰਦੀ, नहीं, दो। ਮੈਂ, नहीं, आठ। आठ चाय?
ਉਹਨੇ ਆਖਿਆ ਦੋ ਬੰਦੇ 12 ਅੰਡੇ ਅੱਠ ਚਾਹ ਕਿਵੇਂ ਪੀਣਗੇ, ਖਾਣ ਪੀਣਗੇ, ਇੰਨਾ ਭੈੜਾ ਕੰਮ।
ਇਹਨਾਂ ਨੂੰ ਪਤਾ ਨਹੀਂ ਨਾ ਵੀ ਇਹ ਕਿੱਥੋਂ ਆਏ ਨੇ ਤੇ।
ਨਾਨ ਵੈਜ 'ਚ ਇਹ ਖਾਲਸਾ ਚੂਹੇ ਖਾਂਦੇ ਆ,
ਚੂਹੇ ਖਾਂਦੇ ਆ, ਬਾਂਦਰ ਖਾਂਦੇ ਆ, ਚਿੜੀਆਂ ਖਾਂਦੇ ਆ, ਜੰਗਲੀ ਮੁਰਗੇ ਖਾਂਦੇ ਆ।
ਬਾਂਦਰ ਖਾਂਦੇ ਆ, ਜੰਗਲੀ ਮੁਰਗੇ ਵੀ ਖਾਂਦੇ ਆ। ਹਾਂ, ਜੰਗਲੀ ਮੁਰਗੇ ਦਾ ਕੱਲ ਮਾਰਨ ਵੀ ਗਿਆ ਸੀ ਉਹ ਸ਼ਿਕਾਰ ਕਰਨ।
ਹੂੰ। ਤੇ ਸਭ ਤੋਂ ਵੱਡਾ ਕੰਮ ਜਿਹੜਾ ਸਾਹਣ ਨੂੰ ਢਾਹ ਲੈਂਦੇ ਆ, ਇਹਨੂੰ ਮਿਥਨ ਕਹਿੰਦੇ ਆ। ਮਿਥਨ ਕੁਆਂਟਲ ਦੋ ਕੁਆਂਟਲ ਦਾ ਇਹ ਸਾਲ ਵੱਢ ਲੈਂਦਾ ਇੱਕ ਪਿੰਡ, ਸਾਰਾ ਪਿੰਡ ਇਕੱਠਾ ਹੋ ਕੇ।
ਸੂਰ ਬਹੁਤ ਖਾਂਦੇ ਆ, ਪੋਰਕ।
ਪੋਰਕ ਬਹੁਤ ਖਾਂਦੇ ਆ ਸੂਰ।
ਤੇ ਬਿੱਲੀਆਂ ਬਿਲਕੁਲ ਨਹੀਂ ਖਾਂਦੇ, ਬਿੱਲੀਆਂ ਪਾਲਤੂ ਰੱਖੀਆਂ ਹੋਈਆਂ, ਹਰੇਕ ਘਰੇ ਚਾਰ ਚਾਰ ਬਿੱਲੀਆਂ ਰੱਖੀਆਂ ਹੋਈਆਂ।
ਬਿੱਲੀਆਂ ਪਾਲਤੂ। ਬਾਂਦਰ ਵੀ ਬਹੁਤ ਨੇਰੀ ਬਣਾਉਂਦੇ ਆ, ਬਾਂਦਰ ਤਾਂ ਭਾਲਿਆ ਨਹੀਂ ਜਾਂਦਾ ਇੱਥੇ।
ਹਾਂ, ਡੀਜ਼ਲ ਦਾ ਕੰਮ ਤਕਰੀਬਨ ਹਰੇਕ ਢਾਬੇ ਤੇ ਹੈ। ਖੁੱਲ ਗਿਆ ਰਸਤਾ ਆਗੇ? ਆਗੇ ਰਸਤਾ ਖੁੱਲ ਗਿਆ?
हाँ,
नहीं, नहीं खुला है,
नहीं खुला है। हाँ, खुला होने से मेरा हस्बैंड बोल रहा था उधर ब्लॉक है बोल रहा है मेरा।
वो नीचे गए हुए हैं।
हाँ।
ठीक है, साइकिल तो क्रॉस हो जाएगा।
ਲੇਡੀ ਹੈ ਜਾਂ
हाँ, देख लीजिए उसमें, लेकिन डर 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 है जैसे।
ਠੀਕ ਹੈ, ਠੀਕ ਹੈ। ਆ ਇਹਨਾਂ ਦੀ ਕਿਚਨ ਹੈ।
ਲੇਡੀ ਬੇਟੀ ਹੋਈ ਹੈ, ਪਤਾ ਨਹੀਂ ਲੱਗਦਾ।
ਲੋਕਲ ਅਨਾਨਾਸ ਮਸਾਂ ਹੀ ਲੱਭਿਆ, ਫੁੱਲ ਜੂਸੀ। ਆਹ ਦੇ ਕਿਵੇਂ ਨੁੱਚੜੀ ਜਾਂਦਾ ਹੈ,
वो बर्धमान से 35 किलोमीटर गाँव है।
मैं न्यू कूच बिहार रहा हूँ 4 साल। खाकड़ा पानी है वहाँ का।
ਪਿਓਰ ਆਰਗੈਨਿਕ ਹੈ।
ਕੀ ਲੈਣਾ? ਪਾਣੀ ਲੈਣਾ?
ਬਸ ਸਰ ਗਿਆ ਹੁਣ ਤਾਂ। ਇਹ ਕਿਹੜੀ ਬ੍ਰੇਕ ਹੈ?
ਖਾਲਸਾ,
ਅਨਾਨਾਸ ਬ੍ਰੇਕ।
ਇਹ ਫਲਾਂ ਦਾ ਰਾਜਾ ਅਨਾਨਾਸ ਰਾਜਾ।
ਟੁੱਟੀ ਫੁੱਟੀ ਰੋਡ ਤੋਂ ਬਾਅਦ ਫੇਰ ਸ਼ਾਨਦਾਰ ਰੋਡ, ਤੇ ਸਾਹਮਣੇ ਆਰਮੀ ਦਾ ਬੇਸ ਕੈਂਪ, ਤੇ ਇੱਧਰ ਹੀ ਆਪਾਂ ਜਾਣਾ ਹੈ। ਉਹ ਸਾਹਮਣੇ ਬ੍ਰਿਜ ਆ ਗਿਆ, ਬ੍ਰਿਜ ਕ੍ਰਾਸ ਕਰਕੇ ਉੱਪਰ ਦੀ ਰੋਡ ਜਾਂਦੀ ਹੈ। ਇੱਥੇ ਆ ਕੇ ਵੈਲੀ ਪੂਰੀ ਖੁੱਲੀ ਹੋ ਗਈ। ਰੋਡ ਬਣਾਉਣ ਤਾਂ ਹੀ ਕਰਬ ਉਤਾਰਤੀਆਂ, ਤੇ ਬੱਦਲ ਮੀਂਹ ਜਿਉਂ ਦਾ ਤਿਉਂ। ਹਾਂ ਵੀ ਸੱਜਣੋ, ਆ ਜਿੱਥੇ ਆਪਾਂ ਖੜੇ ਆ ਇਹਦਾ ਨਾਂ ਹੈ ਜਗ੍ਹਾ ਦਾ ਟਿਡਿੰਗ, ਟਿਡਿੰਗ ਨਾਂ ਹੈ ਇਹਦਾ। ਤੇ ਵੈਲੀ ਬਹੁਤ ਸੋਹਣੀ ਵੈਲੀ ਹੈ, ਸ਼ਾਨਦਾਰ ਵਿਊ ਹੈ, ਤੇ ਵੈਲੀ ਖੁੱਲ ਵੀ ਬਹੁਤ ਗਈ। ਪੂਰੇ ਅਰੁਣਾਚਲ ਦੀਆਂ ਉੱਪਰਲੀਆਂ ਚੋਟੀਆਂ ਤੋਂ ਥੱਲੇ ਉਤਰਦੇ ਹੋਏ ਇੰਨੀ ਖੁੱਲੀ ਵੈਲੀ ਕਿਤੇ ਨਹੀਂ ਆਈ। ਇੱਥੇ ਆ ਕੇ ਲੋਹਿਤ ਵੈਲੀ ਜਿਹੜੀ ਪੂਰੀ ਖੁੱਲ ਜਾਂਦੀ ਹੈ। ਤੇ ਉਹ ਸਾਹਮਣੇ ਇੱਕ ਨਵਾਂ ਰੈਸਟੋਰੈਂਟ ਤਿਆਰ ਹੋ ਰਿਹਾ। ਸੋਹਣਾ ਏਰੀਆ, ਪੂਰਾ ਸੋਹਣਾ ਏਰੀਆ, ਜਮਾਂ ਸਮੁੰਦਰ ਇਹਦੇ ਦਰਿਆ ਦੇ ਵਿਚਕਾਰ ਦੀ ਇਹਨਾਂ ਨੇ ਰੋਡ ਬਣਾਈ ਹੋਈ ਹੈ।
ਅੱਜ ਤਾਂ ਬੜਾ ਛੇਤੀ ਆ ਗਿਆ ਢਾਬਾ। ਮੋਤੀ ਪੁੰਨ ਵਾਲਾ ਕੰਮ ਹੀ ਹੋ ਗਿਆ। ਫੌਜੀ ਗਾਹਕ ਬਾਹਲੇ ਆ ਗਏ, ਭੁਚਾਲ ਹੀ ਪਿਆ ਪਿਆ ਇਹਨਾਂ ਦਾ। ਦੇ ਚੁੱਲ੍ਹਾ ਹੀ ਵੱਡਾ ਹੀ ਚੱਲਦਾ, ਐ ਬਣਾਇਆ ਹੋਇਆ ਢੰਗ ਇਹਨਾਂ ਦਾ। ਰੋਟੀ ਸਵਾਦ ਸੀ, ਚੰਗਾ ਖਾਣਾ ਦਾਣਾ ਸੀ। ਚੱਲੀਏ ਖਾਲਸਿਓ। ਸੱਜਣੋ, ਤੁਰਦੇ ਤੁਰਦੇ ਬਿਲਕੁਲ ਦਰਿਆ ਤੋਂ ਦੂਰ ਹੋ ਗਏ, ਕਿਉਂਕਿ 4 ਤੋਂ 5 ਕਿਲੋਮੀਟਰ ਹੋ ਗਏ ਚੜ੍ਹਾਈ ਚੜ੍ਹੀ ਜਾਂਦੇ ਨੂੰ, ਤੇ ਸੰਘਣਾ ਜੰਗਲ ਆ ਗਿਆ। ਬਸ ਰੋਡ ਇੱਥੋਂ ਤੱਕ ਹੀ ਪਤਾ ਲੱਗਦੀ ਹੈ ਵੀ ਕਿੱਧਰ ਜਾ ਰਹੀ ਹੈ, ਉਸ ਤੋਂ ਅੱਗੇ ਇੱਧਰ ਜਾਣਾ ਰੋਡ ਨੇ, ਪਰ ਕਿਤੇ ਕੋਈ ਵਿਜ਼ੀਬਿਲਟੀ ਨਹੀਂ। ਐ ਘਣਾ ਜੰਗਲ ਹੋ ਗਿਆ ਅਰੁਣਾਚਲ ਦਾ, ਸੰਘਣਾ ਜੰਗਲ, ਕਿਤੇ ਵੀ ਰੋਡ ਦਾ ਨਾਮੋ ਨਿਸ਼ਾਨ ਦੂਰੋਂ ਆਪਾਂ ਵੇਖ ਨਹੀਂ ਸਕਦੇ। ਬਸ ਇੱਕ ਇੱਕ ਮੋੜ ਤੱਕ ਹੀ ਰੋਡ ਵਿਜ਼ੀਬਲ ਹੈ। ਸਾਹਮਣੇ ਨਿੱਕਾ ਜਿਹਾ ਝਰਨਾ ਸ਼ਾਨਦਾਰ ਵਗ ਰਿਹਾ ਹੈ ਤੇ ਮੀਂਹ ਹੁਣ ਥੋੜ੍ਹਾ ਜਿਹਾ ਕਿਣਮਿਣ ਜਿਹੀ ਘਟੀ ਹੈ ਤੇ ਕਦੇ ਕਦੇ ਕਣੀ ਜਿਹੀ ਸਿੱਟਦਾ, ਲੱਗਦਾ ਵੀ ਉੱਚਾ ਹੋਊ। ਲੈ ਵੀ ਸੱਜਣੋ, ਝਰਨੇ ਤਾਂ ਬਹੁਤ ਦੇਖੇ ਆ, ਆਹ ਵਾਕਈ ਬੜਾ ਸ਼ਾਨਦਾਰ ਹੈ। ਵਾਹ ਜੀ ਵਾਹ, ਬੜੇ ਪਿਆਰ ਨਾਲ ਐ ਪੂਰੇ ਵਹਿਣ ਚ ਹੈ, ਪੂਰੇ ਵਹਿਣ ਚ, ਕਹਿਣੇ ਚ ਹੈ ਪੂਰਾ ਝਰਨਾ। ਤੇ ਬੜੇ ਪਿਆਰ ਨਾਲ ਇੱਥੇ ਆ ਕੇ ਡਿੱਗਦਾ ਹੈ ਤੇ ਖਾਲਸਾ ਜੀ ਸਾਡੇ ਬੋਤਲ ਭਰਨ ਜਾਂਦੇ ਆ। ਚੱਲ ਚੱਲ, ਹੋ ਜਾ ਹੁਣ ਗਾਂਹ ਨੂੰ ਤਾਂਹ ਵਾਲੇ ਪਾਸਿਓਂ। ਝਰਨਾ ਤਾਂ ਸ਼ਾਨਦਾਰ ਹੈ ਯਾਰ, ਬੜਾ ਸੋਹਣਾ ਝਰਨਾ ਹੈ।
ਬਾਈ, ਆਹੇ ਝਰਨੇ ਦਾ ਪਾਣੀ।
ਲਗਾਤਾਰ ਕੰਟੀਨਿਊ ਚੜ੍ਹਾਈ ਵਾਲਾ ਰਾਹ ਚੱਲ ਰਿਹਾ ਹੈ। ਅਰੁਣਾਚਲ ਦੀਆਂ ਨੀਮ ਪਹਾੜੀਆਂ ਤੇ ਉਹਨਾਂ ਦੇ ਸੰਘਣਾ ਜੰਗਲ, ਸਾਈਡਾਂ ਤੇ ਕੋਈ ਵਿਜ਼ੀਬਿਲਟੀ ਨਹੀਂ। ਤੇ ਇੱਕ ਹੋਰ ਖਾਸੀਅਤ ਹੈ ਇਸ ਜੰਗਲ ਦੀ, ਇਹਨਾਂ ਪਹਾੜਾਂ ਦੀ, ਵੀ ਇੱਥੇ ਕੇਲਾ ਬਹੁਤ ਹੈ।
ਦੇਖਿਆ ਨਹੀਂ ਸੀ ਪਹਾੜਾਂ ਦੇ ਵਿੱਚ ਕਦੇ ਕੇਲਾ, ਪਰ ਇੱਥੇ ਕੇਲਾ ਆਮ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਮਾਤਰਾ 'ਚ ਹੈ। ਆ ਸਾਹਮਣੇ ਆਪਾਂ ਵੇਖ ਹੀ ਰਹੇ ਹਾਂ ਕੇਲੇ ਦੇ ਬੂਟੇ, ਉਹ ਉੱਪਰ ਤੱਕ ਹੈ, ਪੂਰੇ ਉੱਪਰ ਤੱਕ। ਤੇ ਆਪਾਂ ਜਾ ਰਹੇ ਹਾਂ ਸਿੱਧਾ ਪਰਸੂਰਾਮ ਕੁੰਡ ਵੱਲ ਨੂੰ। ਸੰਗਮ ਹੈ ਉੱਥੇ ਲੋਹਿਤ ਦਾ ਤੇ ਇੱਕ ਹੋਰ ਦਰਿਆ, ਉਹਦਾ ਨਾਮ ਨਹੀਂ ਚੇਤੇ ਆ ਰਿਹਾ। ਉੱਥੇ ਚੱਲ ਕੇ ਚਾਹ ਚੂ ਪੀਵਾਂਗੇ ਕੇਰਾਂ ਜਾ ਕੇ। ਚਾਹ ਬਿਨਾਂ ਦੁੱਧ, ਪਰ ਬਹੁਤ ਟੇਸਟੀ, ਦੁੱਧ ਦੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ। ਤੇ ਇੱਧਰ ਬਾਈ ਲਾਵਾਂ ਪੜ੍ਹਾਈ ਜਾਂਦਾ।
ਉਹ ਫਿਲਮ ਹੈ ਨਾ, ਉਹ ਫਿਲਮ ਕਰ ਸੀ।
ਮੂਵੀ 'ਚ ਸੀ, ਹੈ ਨਾ? ਹਾਂ, ਲਾਵਾਂ ਦਾ ਪਾਠ ਮੂਵੀ ਸੀ ਉਹ ਤਾਂ ਹੁਣ ਤੱਕ। Parsuram Kund 13 ਕਿਲੋਮੀਟਰ। ਹਾਂ, ਕਿਵੇਂ? ਇਹ ਆ ਗਿਆ ਉਹ ਰਾਹ ਆਪਣਾ। ਹਾਂ ਬਈ, ਆਪਾਂ ਜਮਾਂ ਵਾਕਰੂ ਨੂੰ ਜਾਣਾ ਹੈ ਤੇ ਆਹ ਰਾਹ ਆਪਾਂ ਆਏ ਸੀ ਉਸ ਦਿਨ। ਸੱਜਣੋ, ਜਿੱਥੇ ਖੜੇ ਆ ਇਹ ਆ ਬ੍ਰਹਮਾ ਕੁੰਡ, ਤੇ ਆਪਾਂ ਹੁਣ ਰਸਤਾ ਬਦਲ ਕੇ ਇੱਧਰ ਥੱਲੇ ਵਾਲੇ ਰਸਤੇ ਜਾਣਾ ਹੈ। ਉੱਪਰ ਵਾਲਾ ਰਸਤਾ ਚੜ੍ਹਾਈ ਬਹੁਤ ਹੈ ਤੇ ਖਰਾਬ ਵੀ ਬਹੁਤ ਹੈਗਾ। ਇੱਕ ਆਪਾਂ ਤੇਜੂ ਨਹੀਂ ਜਾਣਾ, ਆਪਾਂ ਸਿੱਧਾ ਤਿਨਸੁਕੀਆ ਜਾਣਾ ਹੈ।
ਬਾਈ ਜੀ, ਇਹ ਕਹਾਂ ਜਾ ਕੇ ਆਇਆ
ਆ ਆ ਗਈ ਰੋਡ ਹੁਣ, ਬਿਲਕੁਲ ਛੋਟੀ ਰੋਡ, ਕੱਚੀ ਜੀ ਤੇ ਘਣੇ ਜੰਗਲ ਦੇ ਵਿੱਚ ਦੀ, ਕੋਈ ਆਵਾਜਾਈ ਨਹੀਂ ਤੇ ਕੋਈ ਟ੍ਰੈਫਿਕ ਨਹੀਂ, ਬਸ ਸੁੰਨ ਸਰਾਂ ਹੈ ਤੇ ਪੂਰਾ ਘਣਾ ਜੰਗਲ ਹੈ ਚਾਰੇ ਪਾਸੇ। ਇੱਧਰ ਪਹਾੜ ਆ ਗਿਆ ਤੇ ਰੋਡ ਵੀ ਬੜੀ ਖਰਾਬ ਹੈ। ਇਹ ਜਾਂਦੀ ਹੈ ਪਰਸੂਰਾਮ ਕੁੰਡ ਤੱਕ, ਉਸ ਤੋਂ ਅੱਗੇ ਫਿਰ ਵਾਕਰੂ ਨੂੰ, ਉਹ ਅੱਗੇ ਜਾ ਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਰੋਡ ਮਿਲੂਗਾ।
ਆਪਾਂ ਚੱਲੇ ਆਂ ਸਿੱਧੇ ਪਰਸੂਰਾਮ ਕੁੰਡ ਨੂੰ ਤੇ ਇੱਧਰ ਉਹ ਬ੍ਰਿਜ ਬਣਿਆ ਹੋਇਆ ਹੈ, ਦਰਿਆ ਦੇ ਉੱਪਰ ਦੀ ਲੰਘਾਂਗੇ ਤੇ ਪਰਲੀ ਸਾਈਡ ਜਾਣਾ ਹੁਣ ਆਪਾਂ ਦਰਿਆ ਦੇ। ਤੇ ਇਸ ਥਾਂ ਤੇ ਜਿੱਥੇ ਖੜੇ ਆ, ਇੱਥੇ ਆ ਕੇ ਪਹਾੜ ਇੱਕਦਮ ਖਤਮ। ਇੱਧਰ ਚੋਟੀ ਤੇ ਇੱਧਰ ਪੱਧਰੇ ਮੈਦਾਨ ਹੋ ਗਏ ਸ਼ੁਰੂ, ਕਿਤੇ ਵੀ ਦੂਰ ਤੱਕ ਕੋਈ ਪਹਾੜ ਨਹੀਂ ਰਿਹਾ। ਤੇ ਇਹ ਵੈਸੇ ਅਰੁਣਾਚਲ ਦੇ ਵਿੱਚ ਪਹਿਲੀ ਵਾਰ ਦੇਖਿਆ ਵੀ ਪਹਾੜ ਐਂ ਖਤਮ ਹੋ ਜਾਂਦੇ ਸਾਹਮਣੇ, ਵੀ ਇੱਕਦਮ ਹੀ ਫਿਰ ਮੈਦਾਨ। ਤੇ ਨਹੀਂ, ਹੌਲੀ ਹੌਲੀ ਨੀਵੇਂ ਉੱਚੇ ਹੁੰਦੇ ਪਠਾਰ ਜੇ ਬਣਦੇ ਆ, ਪਠਾਰ ਜੇ ਬਣਨ ਤੋਂ ਬਾਅਦ ਖਤਮ ਹੁੰਦੇ ਆ। ਵਾਹ ਜੀ ਵਾਹ, ਸੀਨ ਵੀ ਬਹੁਤ ਸੋਹਣਾ, ਬਿਊਟੀਫੁਲ। ਕਿੱਦਾਂ?
व्हाट्सएप तो हो ही होगे।
हाँ।
मेरा फेसबुक में मोनिका मुंडा, हाँ।
अच्छा, मोनिका मुंडा।
जी।
लिंक भेजेंगे।
ओके।
ठीक है।
जी।
अच्छा लगा आपसे बातें करके।
ठीक है।
ਆਪਾਂ ਖੜੇ ਆ ਦਰਿਆ ਦੇ ਉੱਤੇ ਬਣਿਆ ਹੋਇਆ ਪੁਲ ਪਰਸੂਰਾਮ ਕੁੰਡ। ਆ ਸਾਹਮਣੇ ਜਿਹੜੀਆਂ ਬਿਲਡਿੰਗਾਂ ਨੇ ਪਰਸੂਰਾਮ ਕੁੰਡ ਦੀਆਂ ਤੇ ਇੱਧਰ ਮੰਦਰ ਆ ਗਿਆ ਤੇ ਇਹ ਹੈ ਦਰਿਆ ਲੋਹਿਤ। ਸਾਹਮਣੇ ਅੱਗੇ ਜਾ ਕੇ ਇਹ ਫਿਰ ਬ੍ਰਹਮਪੁੱਤਰ 'ਚ ਸਮਾ ਜਾਣਾ ਨੇ। ਤੇ ਆ ਇੱਥੇ ਪਹਿਲਾਂ ਵੀ ਆਪਾਂ ਦੱਸ ਕੇ ਹਟੇ ਆ। ਆ ਵੇਖੋ, ਬਿਲਕੁਲ ਪਹਾੜ ਇੱਕਦਮ ਖਤਮ। ਤੇ ਇਧਰੋਂ ਵੀ ਲਾਸਟ ਆ ਪਹਾੜ ਅਰੁਣਾਚਲ ਦੇ ਆ ਚੋਟੀਆਂ ਤੋਂ, ਉੱਤਲੀਆਂ ਚੋਟੀਆਂ ਤੋਂ ਮੈਦਾਨਾਂ ਤੱਕ ਪਹੁੰਚ ਗਏ। ਉੱਥੋਂ ਚੱਲ ਕੇ ਇੱਥੇ ਬਿਲਕੁਲ ਆ ਕੇ ਖਤਮ ਹੋ ਗਈ, ਕੱਲਾ ਜੰਗਲ ਰਹਿ ਗਿਆ ਸਾਹਮਣੇ। ਤੇ ਅੱਗੇ ਚੱਲ ਕੇ ਦੇਖ ਰਹੇ ਕਿਹੋ ਜਿਹਾ ਰਾਹ ਹੈ, ਕੀ ਮਾਹੌਲ ਹੈ, ਕਿਵੇਂ ਹੈ। ਮਿੱਤਰੋ, ਉਹ ਸਾਹਮਣੇ ਆ ਗਿਆ ਮੰਦਿਰ ਤੇ ਇਹ ਹੈ ਪਰਸੂਰਾਮ ਕੁੰਡ। ਤੇ ਕੁੰਡ ਅੱਗੇ ਜਾ ਕੇ ਉਹ ਨੀਚੇ ਸੀਗਾ, ਜਿਹੜਾ ਕੁਦਰਤੀ ਸੀਗਾ ਪਹਿਲਾਂ ਦਾ ਪੁਰਾਣਾ, ਤੇ ਧਾਰਮਿਕ ਬੜੀ ਮਾਨਤਾ ਇਹਦੀ, ਬਹੁਤ ਇੱਥੇ ਆਉਂਦੇ ਆ ਧਰਮ, ਹਿੰਦੂ ਧਰਮ ਦੇ ਨਾਲ ਰਿਲੇਟਡ ਚੱਲ ਕੇ। ਤੇ ਉਹ ਹੜ੍ਹਾਂ ਹੁੜਾਂ ਦੇ ਵਿੱਚ ਰੁੜ ਗਿਆ ਸੀ। ਹੁਣ ਇਹਨਾਂ ਨੇ ਇੱਕ ਨਵਾਂ ਉੱਥੇ ਫੇਰ ਦੁਬਾਰਾ ਬਣਾਇਆ, ਪਰ ਜਿਹੜਾ ਕੁਦਰਤੀ ਸੀ ਉਹ ਰੁੜ ਚੁੱਕਿਆ। ਤੇ ਆਹ ਸਾਹਮਣੇ ਉੱਪਰ ਮੰਦਿਰ ਆ ਗਿਆ, ਇਹ ਪਰਸੂਰਾਮ ਕੁੰਡ ਹੈ। ਆਹ ਸਿੱਧੀ ਵਾਕਰੂ ਨੂੰ ਰੋਡ ਮੁੜ ਗਈ। ਤੇ ਇੱਧਰ ਲੋਹਿਤ ਦਰਿਆ ਇੱਥੇ ਆ ਕੇ ਤਾਂ ਬਹੁਤ ਵੱਡਾ ਰੂਪ ਧਾਰਨ ਕਰ ਚੁੱਕਿਆ। ਪਰਸੂਰਾਮ ਕੁੰਡ ਮੰਦਿਰ ਦਾ ਮੇਨ ਗੇਟ ਇੱਥੋਂ ਉੱਪਰ ਨੂੰ ਜਾਂਦਾ ਤੇ ਇੱਕ ਨਾਰਥ ਈਸਟ ਦਾ ਮੇਲਾ ਬਹੁਤ ਭਾਰੀ ਲੱਗਦਾ ਇੱਥੇ ਤੇ ਨਾਰਥ ਈਸਟ ਦਾ ਕੁੰਭ ਮੰਨਿਆ ਜਾਂਦਾ ਇਹ। ਬਹੁਤ ਭਾਰੀ ਮੇਲਾ ਲੱਗਦਾ ਤੇ ਜਿਹਨੂੰ ਨਾਰਥ ਈਸਟ ਦਾ ਕੁੰਭ ਮੇਲਾ ਹੀ ਮੰਨਦੇ ਆ ਅਰੁਣਾਚਲ ਦੇ ਵਿੱਚ। ਤੇ ਬਹੁਤ ਆਪਣੇ ਵੀ ਉਧਰੋਂ ਬੰਦੇ ਹਿੰਦੂ ਧਰਮ ਨਾਲ ਰਿਲੇਟਡ ਬਹੁਤ ਆਉਂਦੇ ਆ। ਪਹਿਲਾਂ ਕੱਲਾ ਮੀਂਹ ਸੀ ਤੇ ਹੁਣ ਨਾਲ ਪੂਰੀ ਤੇਜ਼ ਹਵਾ ਵੀ ਚੱਲ ਪਈ। ਪਰਸੂਰਾਮ ਕੁੰਡ ਆ ਬਣੇ ਪਿਆ ਢਾਬੇ ਇੱਥੇ ਮਾਰਕੀਟ ਦੀ ਤਰ੍ਹਾਂ ਪੂਰੇ, ਤੇ ਆਪਾਂ ਇਹਨਾਂ ਦੇ ਬੈਠੇ ਆ।
ਚੱਲੀ ਜਾਂਦਾ ਸੂਪ ਤੇ ਮੋਮੋਸ। ਇਹ ਸਾਡਾ ਛੋਟਾ ਭਾਈ।
ਸਾਡਾ ਛੋਟਾ ਭਾਈ।
इसने बोला हाँ, इसने बोला ਲਾਈਟ ਲਗਾਓ, ਤਾਂ ਨਾਲ ਦੀ ਨਾਲ ਲਾਈਟਾਂ ਲਗਾ ਦਿੱਤੀਆਂ।
मत समझिए।
ठीक है, क्या नाम है?
ये वीडियो जो फेसबुक में वायरल जाना चाहिए।
वायरल चलेगा, यूट्यूब पे भी जाएगा। ठीक है।
आप ऐसे भी मतलब बहुत अच्छे बंदे हो।
ठीक है, ठीक है, thank you, thank you brother. कहाँ जा रहे हो?
हम लोग तो यहीं के हैं।
यहीं के हो?
यहीं के, यहाँ का लोकल है।
अच्छा, लोकल है। गांव कहाँ है जहाँ?
गाँव ये इधर, यहाँ से 8 किलोमीटर पे है।
पीछे तो मंदिर है। इधर 8 किलोमीटर पे गांव है।
किलोमीटर पे, हाँ। अब जाएगा, दिखाई देगा।
ठीक है, जहाँ इसी आपका है ये?
ये हाँ, हमारा।
ठीक है, ठीक है, thank you. है?
ये एरिया भी हम लोग का ही है।
अच्छा, ठीक।
इधर आइए, विजिट कीजिए।
ओके, हमने अभी खाया है।
और एक बार खाइए ना।
चाय भी पी लिया।
और एक बार खाइए ना।
Okay, thank you, thank you.
होगा, होगा।
ਸੱਜਣੋ, ਆਪਾਂ ਚੱਲ ਰਹੇ ਹਾਂ ਵਾਕਰੂ ਨੂੰ ਪਰਸੂਰਾਮ ਕੁੰਡ ਤੋਂ ਤੇ ਟਾਈਮ ਹੋਇਆ ਲਗਭਗ 4:13 ਤੇ ਤੁਸੀਂ ਦੇਖ ਹੀ ਸਕਦੇ ਹੋ ਲਾਈਟਾਂ ਚੱਲੀ ਜਾਂਦੀਆਂ, ਹਨੇਰਾ ਪੂਰਾ ਫੁੱਲ ਹੋ ਚੁੱਕਿਆ ਹੈ। ਹਲੇ ਤੱਕ ਸਿਰਫ 4:15 ਹੋਣ ਵਿੱਚ ਵੀ 2 ਮਿੰਟ ਰਹਿੰਦੇ ਆ। ਅੱਜ ਆਪਾਂ ਹੁਣ ਪਹੁੰਚ ਗਏ ਵਾਕਰੂ, ਲਗਭਗ 6 ਕੁ ਦਾ ਟਾਈਮ ਹੈ ਤੇ 6 ਵਜੇ ਤਾਂ ਫੁੱਲ ਹੀ ਹੁੰਦਾ ਹਨੇਰਾ ਨੂਰਾ। ਤੇ ਇੱਥੇ ਆਹ ਇੱਕ ਹੋਮ ਸਟੇ ਹੈ ਪਿੱਛੇ, ਇਹਦੇ ਵਿੱਚ ਰੁਕੇ ਆ। ਅੱਜ ਦੀ ਰਾਈਡ ਬਹੁਤ ਸ਼ਾਨਦਾਰ ਸੀ। ਅੱਜ ਸਾਈਕਲ ਨੇ ਸਪੀਡ ਫੜੀ ਹੈ ਪਹਾੜਾਂ ਤੋਂ ਥੱਲੇ ਉਤਰ ਕੇ ਇੱਕਦਮ। ਤੇ ਵਾਕਰੂ ਵਾਲਾ ਜਿਹੜਾ ਪਰਸੂਰਾਮ ਕੁੰਡ ਤੋਂ ਵਾਕਰੂ ਦਾ ਰਸਤਾ ਸੀ, ਇਹਦਾ ਬਹੁਤ ਹੀ ਸ਼ਾਨਦਾਰ ਰਸਤਾ ਸੀ। ਵੈਸੇ ਦਿਨ ਨੂੰ ਦੇਖਣ ਵਾਲਾ ਸੀ, ਬਹੁਤ ਸੋਹਣਾ ਰਾਹ ਸੀਗਾ ਤੇ ਰੋਡ ਬਹੁਤ ਜੰਗਲ ਦੇ ਬਿਲਕੁਲ ਵਿੱਚੋਂ ਵਿੱਚ ਸ਼ਾਨਦਾਰ ਰੋਡ ਸੀਗੀ। ਤੇ ਵਾਕਰੂ ਤੋਂ ਸਵੇਰੇ ਆਪਾਂ ਟਾਈਮ ਨਾਲ ਨਿਕਲਾਂਗੇ ਤਿਨਸੁਕੀਆ ਵੱਲ। ਤੇ ਮੀਂਹ ਅੱਜ ਬਾਅਦ ਵਿੱਚ ਹਟ ਗਿਆ ਸੀ, ਹੁਣ ਚੰਦ ਵੀ ਝਾਤੀਆਂ ਮਾਰ ਰਿਹਾ ਹੈ। ਸ਼ਾਇਦ ਸਵੇਰ ਤੱਕ ਬੱਦਲ ਹੈ ਥੋੜ੍ਹੇ ਜਿਹੇ ਉੱਚੇ ਉੱਚੇ ਹੋ ਜਾਣ ਤੇ ਮੀਂਹ ਬੰਦ ਹੋ ਜੇ ਤੇ ਖਹਿੜਾ ਛੱਡ ਦੇ। ਤੇ ਰੂਮ ਬਹੁਤ ਸ਼ਾਨਦਾਰ ਹੈ, ਅੰਦਰ ਚੱਲ ਕੇ ਦੇਖਦੇ ਹਾਂ ਮਾਹੌਲ ਕਿਵੇਂ ਹੈ, ਫਿਰ ਬਣਾਵਾਂਗੇ ਸਵੇਰ ਦਾ ਪਲਾਨ। ਸਾਈਕਲ ਲਾ ਤੇ ਇੱਧਰ ਆਪਾਂ ਸਮਾਨ ਸਮੂਨ ਲਿਆਇਆ ਆਪਣੇ ਵਾਸਤੇ। ਲਾਇਬ੍ਰੇਰੀ ਵੀ ਇਹਨਾਂ ਕੋਲੇ।
ਆ ਗਿਆ ਰੂਮ, ਜਨਰੇਟਰ ਜਨੂਟਰ ਚਲਾਇਆ। ਸ਼ਾਨਦਾਰ ਮਾਹੌਲ ਹੈ ਪੂਰਾ ਰੂਮ ਦਾ, ਪੂਰਾ VIP room ਹੈ।
चलो जग तो सर देखना पड़ेगा, जग ही नहीं।